ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦਾ ਕਹਿਣਾ ਹੈ ਕਿ ਪਿਛਲੀਆਂ ਸਰਕਾਰਾਂ ਨੇ ਨਹਿਰੀ ਪਾਣੀ ਵੱਲ ਕੋਈ ਧਿਆਨ ਨਹੀਂ ਦਿੱਤਾ। ਪਿੰਡਾਂ ਦੇ ਵਿੱਚੋਂ ਲੰਘਦੀਆਂ ਨਹਿਰਾਂ, ਕੱਸੀਆਂ, ਸੂਈਆਂ ਦਾ ਪਾਣੀ ਕਿਸਾਨਾਂ ਨੂੰ ਨਹੀਂ ਮਿਲਦਾ ਸੀ।
ਨਹਿਰੀ ਪਾਣੀ ਜਿਹੜਾ, ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਇਦੋਂ ਪਿਛਲੀਆਂ ਸਰਕਾਰਾਂ ਨੇ ਨਹਿਰੀ ਪਾਣੀ ਵੱਲ ਧਿਆਨ ਹੀ ਨਹੀਂ ਦਿੱਤਾ। ਸਾਡੇ ਪਿੰਡਾਂ ਵਿੱਚ ਦੀ ਨਹਿਰਾਂ ਲੰਘਦੀਆਂ, ਸਾਡੇ ਪਿੰਡ ਮੋਗਾ ਨਹੀਂ, ਮਤਲਬ ਸਾਡੇ ਪਿੰਡਾਂ ਵਿੱਚ ਦੀ ਸੂਏ ਰਜਵਾਹੇ ਲੰਘਦੇ ਆ, ਸਾਡੇ ਪਿੰਡ ਪਾਣੀ ਨਹੀਂ ਮਿਲਦਾ ਜੀ। ਉਸ ਵੇਲੇ ਧਿਆਨ ਦੇਣ ਦੀ ਜ਼ਿਆਦਾ ਉਹਨਾਂ ਨੂੰ ਲੋੜ ਵੀ ਨਹੀਂ ਪਈ, ਲੋਕਾਂ ਨੇ ਵੀ ਕੋਈ ਖਾਸ ਧਿਆਨ ਨਹੀਂ ਦਿੱਤਾ ਕਿਉਂਕਿ ਪਾਣੀ ਉੱਪਰ ਸੀਗਾ, ਟਿਊਬਵੈੱਲ ਨੂੰ ਜ਼ਿਆਦਾ ਪ੍ਰੈਫਰ ਕਰਦੇ ਰਹੇ, ਕੱਸੀਆਂ ਨੂੰ ਭੁੱਲ ਗਏ। ਹੌਲੀ ਹੌਲੀ ਕੱਸੀਆਂ ਜਿਹੜੀਆਂ ਸੀ ਉਹ ਕੈਰੀ ਇੱਟ ਦੀਆਂ ਤਾਂ ਬਣੀਆਂ ਹੁੰਦੀਆਂ 6 ਇੰਚੀ, ਉਹ ਇੱਟਾਂ ਉੱਟਾਂ ਜਿਹੀਆਂ ਇੱਧਰ ਉੱਧਰ ਹੋ ਗਈਆਂ। ਆਪਾਂ ਨੇ ਤਵੀਆਂ ਦੋ ਗਲੀਆਂ ਹੋਰ ਛੱਡ ਕੇ ਵਿੱਚ ਹੀ ਕਰ ਲਈ ਕੱਸੀ ਵੀ, ਹਨਾ। ਸੱਚੀ ਦੱਸਦਾ ਮੈਂ ਤੁਹਾਨੂੰ, ਤੇ ਵੀ ਇਹਨਾਂ ਦੀ ਕਿਹੜਾ ਹੁਣ ਲੋੜ ਪੈਣੀ ਹੈ। ਇਹ ਮੈਂ 25 ਸਾਲ ਪਹਿਲਾਂ ਤੋਂ ਗੱਲ ਦੱਸਦਾ। ਤੇ ਹੁਣ ਜਦੋਂ ਪਾਣੀ ਚਲਾ ਗਿਆ 800 ਫੁੱਟ ਤੇ, 600 ਫੁੱਟ ਤੇ, ਮੱਛੀ ਮੋਟਰਾਂ ਜਵਾਬ ਦੇ ਗਈਆਂ, ਫਿਰ ਪਾਈਪਾਂ ਪਾਉਣੀਆਂ ਪੈਂਦੀਆਂ, ਡੂੰਘੇ ਕਰਨੇ ਪੈਂਦੇ ਆ। ਹੁਣ ਯਾਦ ਆਇਆ ਪਾਣੀ ਵੀ ਉਹ ਕਿੱਧਰ ਗਿਆ ਕੱਸੀਆਂ ਵਾਲਾ। ਤਾਂ ਮੈਂ ਅਫਸਰਾਂ ਨੂੰ ਕਿਹਾ ਕਿ ਕੱਸੀਆਂ ਨੂੰ ਆਪਾਂ ਰਿਵਾਈਵ ਕਰਨਾ ਹੈ। ਕੱਸੀਆਂ ਦਾ ਪਾਣੀ ਤੇ ਹੁਣ ਥੋੜ੍ਹਾ ਜਿਹਾ ਮਾਡਰਨ ਟੈਕਨੀਕਾਂ ਆ ਗਈਆਂ, ਪਾਈਪਾਂ ਪੈਣ ਲੱਗ ਗਈਆਂ ਥੱਲੋਂ ਦੀ। 700 ਕਿਲੋਮੀਟਰ ਤੋਂ ਜ਼ਿਆਦਾ ਪਾਈਪਾਂ ਇਸ ਵਕਤ ਪੰਜਾਬ ਦੇ ਵਿੱਚ ਅਸੀਂ ਪਾ ਚੁੱਕੇ ਹਾਂ, ਜਿਹੜੀਆਂ ਇਸ ਵਕਤ ਝੋਨੇ ਦੇ ਸੀਜ਼ਨ ਵਾਸਤੇ ਰੈਡੀ ਨੇ, 700 ਕਿਲੋਮੀਟਰ। ਬਾਕੀ ਜਿਹੜੇ ਪੱਕੇ ਖਾਲ ਜਾਂ ਸੂਏ ਜਿਨ੍ਹਾਂ 'ਚ ਮਤਲਬ ਦਰਖਤ ਉੱਗ ਪਏ ਸੀ, ਭੁੱਲ ਗਏ ਸੀ ਉਹਨਾਂ ਸੂਇਆਂ ਨੂੰ, ਪੁਲੀ ਜਿਹੀ ਤੋਂ ਹੀ ਪਤਾ ਲੱਗਦਾ ਸੀ ਵੀ ਇੱਥੇ ਸੂਆ ਹੁੰਦਾ ਸੀ, ਨਹੀਂ ਤਾਂ ਵਿੱਚ ਹੀ ਰੁਲ ਰਲ ਗਏ ਸੀ, ਉਹਨਾਂ ਨੂੰ ਅਸੀਂ ਰਿਵਾਈਵ ਕੀਤਾ। ਤੇ ਪੰਜਾਬ ਦਾ ਜਿਹੜਾ ਮੇਰੇ ਕੋਲ ਰਿਕਾਰਡ ਹੈ ਪਾਣੀ ਦਾ, ਤੇ ਪਹਿਲਾਂ ਜਦੋਂ ਜਿਸ ਦਿਨ 16 ਮਾਰਚ 2022 ਨੂੰ ਸਹੁੰ ਚੁੱਕੀ ਸੀ ਖਟਕੜ ਕਲਾਂ, ਤੁਸੀਂ ਜ਼ਿੰਮੇਵਾਰੀ ਦਿੱਤੀ ਸੀ, ਤਾਂ ਉਸ ਵੇਲੇ ਤੱਕ 21 ਤੋਂ 22% ਪਾਣੀ ਪੰਜਾਬ ਨਹਿਰੀ ਪਾਣੀ ਦੇ ਤੌਰ ਤੇ ਯੂਜ਼ ਕਰਦਾ ਸੀ, ਇਸਤੇਮਾਲ ਕਰਦਾ ਸੀ, 21 ਤੋਂ 22%। 3 ਸਾਲ ਹੋ ਗਏ, 3 ਸਾਲਾਂ ਦੇ ਵਿੱਚ ਅਸੀਂ 62 ਤੋਂ 64% ਤੱਕ ਅਸੀਂ ਪਹੁੰਚ ਚੁੱਕੇ ਹਾਂ ਹੁਣ ਇਸ ਵਕਤ ਨਹਿਰੀ ਪਾਣੀ ਨੂੰ ਵਰਤਣ ਦੇ ਮਾਮਲੇ 'ਚ।